ਤਿਆਰ। ਕਰੋ ਚੈੱਕ, ਬਲੈਕ ਘੋੜਾ ਕਰਤਾ ਤਿਆਰ ਤੇ ਕਰੋ ਚੈੱਕ, ਦਿਓ ਰਿਪੋਰਟ ਬਈ। ਦੇਖ ਸਕਦੇ ਹੋ ਬਈ, ਸਾਰਾ ਮੋਟਰਸਾਈਕਲ ਆਪਾਂ ਕੀਤਾ ਤਿਆਰ। ਲੈ ਵੀ ਚੈੱਕ ਕਰਕੇ ਜ਼ਰੂਰ ਦੱਸਿਓ ਵੀ ਇਹ ਗੱਡੀ ਤੁਹਾਨੂੰ ਕਿਵੇਂ ਲੱਗ ਰਹੀ ਹੈ। ਠੀਕ ਹੈ ਜੀ। ਲੈ ਵੀ ਕਮੈਂਟਾਂ ਦੇ ਵਿੱਚ ਰਿਪੋਰਟ ਜ਼ਰੂਰ ਦਿਓ ਬਈ, ਜਿੰਨੇ ਵੀ ਵੀਰ ਜੁੜੇ ਹੋਏ ਨੇ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਾਲੇ ਰੰਗ ਦੇ ਵਿੱਚ ਕਿੰਨਾ ਕੁ ਘੈਂਟ ਲੱਗਦਾ ਤੁਹਾਨੂੰ ਇਹ, ਕਿਹੜੇ ਕਿਹੜੇ ਵੀਰ ਆ ਇਹ ਮੋਟਰਸਾਈਕਲ ਨੂੰ ਕਰਦੇ ਨੇ ਪਸੰਦ ਆ। ਦੇਖ ਸਕਦੇ ਹੋ ਬਈ ਕਿਹੜੇ ਕਿਹੜੇ ਵੀਰ ਇਹ ਮੋਟਰਸਾਈਕਲ ਨੂੰ ਕਰਦੇ ਨੇ ਪਸੰਦ ਆ, ਦੱਸੋ ਕੇਰਾਂ। ਆ ਜਾਓ ਕੇਰਾਂ ਵੀ, ਆ ਜਾਓ, ਆ ਜਾਓ, ਆ ਜਾਓ। ਲੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿੰਨੇ ਵੀ ਵੀਰ ਜੁੜੇ ਹੋਏ ਨੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ। ਜਿੰਨੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਤੁਹਾਡੇ ਇੱਕ ਇੱਕ ਸ਼ੇਅਰ ਕਰਨ ਨਾਲ ਕਿਸੇ ਲਈ ਵੀ ਸਾਡੀ ਵੀਡੀਓ ਪਹੁੰਚ ਜਾਂਦੀ ਆ, ਜਿਹੜੇ ਵੀਰਾਂ ਨੇ ਤਿਆਰ ਕਰਾਉਣੇ ਹੁੰਦੇ ਨੇ, ਕਿਉਂਕਿ ਬਾਈਆਂ ਨੂੰ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਗੱਡੀ ਤਿਆਰ ਹੁੰਦੀ ਹੈ। ਆਪਾਂ ਲਾਈਵ ਵੀਡੀਓ ਸਾਰਿਆਂ ਦੀ ਪਾਉਂਦੇ ਹੀ ਰਹਿੰਦੇ ਆ, ਜਿਹੜਾ ਵੀ ਮੋਟਰਸਾਈਕਲ ਤਿਆਰ ਕਰਦੇ ਆ ਆਪਾਂ ਸਾਰਿਆਂ ਦੀ ਵੀਡੀਓ ਪਾਉਂਦੇ ਹੀ ਰਹਿੰਦੇ ਆ। ਆਏ ਤੁਹਾਨੂੰ ਦਿਖਾਵਾਂਗੇ ਅੱਜ ਕਿਹੜੇ ਕਿਹੜੇ ਮੋਟਰਸਾਈਕਲ ਆਪਾਂ ਕੀਤੇ ਨੇ ਤਿਆਰ। ਦੇਖ ਸਕਦੇ ਹੋ, ਪਹਿਲਾਂ ਕੀਤਾ ਬਲੈਕ ਘੋੜਾ ਤੇ ਸਿਟੀ ਸੌ ਦੀ ਵੀ ਤਿਆਰੀ ਚੱਲ ਰਹੀ ਹੈ ਹਜੇ, ਕਰੋ ਚੈੱਕ। ਸਿਟੀ ਸੌ ਇੱਕ ਆਪਾਂ ਕੀਤਾ ਅੱਜ ਸਿਟੀ ਸੌ ਬਲੈਕ ਕਲਰ 'ਚ, ਕਿਉਂਕਿ ਹਜੇ ਕੰਮ ਕਾਫੀ ਪਿਆ ਇਹਦਾ। ਤੇ ਇਧਰ ਰੈੱਡ ਕਲਰ ਦਾ ਹੈਗਾ ਜਿਹੜਾ ਆਪਾਂ ਲਵੇ, ਉਹ ਵੀ ਤਿਆਰ ਹੈ, ਰੈਡੀ ਹੈ ਪੂਰਾ, ਓਕੇ ਦੀ ਰਿਪੋਰਟ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲੈ ਵੀ ਦੱਸਿਓ ਜਰੂਰ ਬਾਈ, ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਨੇ ਕਮੈਂਟ ਕਰਕੇ ਦੱਸਿਓ ਜਰੂਰ ਵੀ ਕਿੱਦਾਂ ਲੱਗ ਰਹੀ ਹੈ ਗੱਡੀ, ਦੱਸੋ ਵੀ। ਆਏ ਤੁਹਾਨੂੰ ਦਿਖਾਈਏ ਦੂਜੇ ਬਲੈਕ ਬਲੈਕ ਹਾਰਸ। ਬਈ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਜਿੰਨੇ ਵੀਰ ਜੁੜੇ ਹੋਏ ਨੇ ਲਾਈਕ ਵਾਲਾ ਬਟਨ ਜ਼ਰੂਰ ਦੱਬ। ਵੀਰ ਇਹਨਾਂ ਮੋਟਰਸਾਈਕਲ ਨੂੰ ਕਰਦੇ ਨੇ ਪਸੰਦ ਜ਼ਿਆਦਾ, ਜਿਵੇਂ ਕਿ ਬਲੈਕ ਘੋੜਾ ਇਹ ਕੀਤਾ ਪਿਆ ਤੇ ਬਾਕੀ ਆਹ ਕਰਿਆ ਪਿਆ, ਦੇਖ ਸਕਦੇ ਹੋ। ਲੈ ਸਾਰਾ ਕੁਝ ਚੈੱਕ ਕਰ ਸਕਦੇ ਹੋ, ਸਪੈਸ਼ਲ ਚੀਜ਼ਾਂ ਲਾਈਆਂ ਨਾ ਦੇਖੋ। ਤੇ ਮੀਟਰ ਮੂਟਰ ਵੀ ਤੁਹਾਨੂੰ ਜਮਾਂ ਜੈਨੂਇਨ ਮਿਲੂਗਾ, ਜਿਵੇਂ ਕਿ ਫ੍ਰੀ ਕੋਲ ਦਾ ਲਾਇਆ ਆਪਾਂ ਨੇ। ਠੀਕ ਹੈ ਜੀ, ਸਾਰਾ ਨਟ ਬੋਲਟ ਕੱਲਾ ਕੱਲਾ ਉਹ ਵੀ ਚੈੱਕ ਕਰ ਸਕਦੇ ਹੋ, ਹੈਡਲਾਈਟ ਤੋਂ ਲਾ। ਤੇ ਮਗਰਾਟ ਇਹ 'ਚ ਨਵਾਂ ਲਾਇਆ, ਪੂਰਾ ਕਾਇਮ ਮਗਰਾਟ ਹੈ, ਕਿਉਂਕਿ ਹੈਵੀ ਵਾਲੇ ਮਗਰਾਟ ਨੇ। ਜਿਹੜੇ ਵੀਰਾਂ ਨੇ ਮਗਰਾਟ ਵਗੈਰਾ ਮੰਗਾਉਣੇ ਨੇ ਉਹ ਵੀ ਸਾਡੇ ਲਵੇ ਹੈਗੇ ਨੇ। ਆ ਦੇਖੋ, ਬਹੁਤ weight ਹੈ ਇਹਦਾ ਤੇ ਸਮਾਨ ਸਾਡੇ ਲਵੇ ਟੋਟਲੀ ਹੈਗਾ। ਤੇ ਸਾਨੂੰ WhatsApp 'ਤੇ ਦੱਸ ਦਿਆ ਕਰੋ।
ਤੇ ਬਈ ਆਪਣੇ ਸੇਲ ਵਾਸਤੇ ਕੋਈ ਨਹੀਂ, ਤਿਆਰ ਕਰਾਉਣ ਦੇ ਅਲੱਗ-ਅਲੱਗ ਖਰਚਾ ਹੈ। ਜਿਵੇਂ ਕਿ ਇਹ ਮੋਟਰਸਾਈਕਲ ਦੇ ਉੱਪਰ ਟੋਟਲ ਚਾਲੀ ਹਜ਼ਾਰ ਰੁਪਈਆ ਖਰਚੇ ਵਾਂਗੂ ਆ ਜਾਣਾ, ਬਾਕੀ ਬਿੱਲ ਦੇਖ ਕੇ ਪਤਾ ਲੱਗੂ ਬਈ ਜਿਹੜੇ ਵੀਰ ਨੇ ਤਿਆਰ ਕਰਾਉਣਾ ਇਸ ਤਰ੍ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਅਲਾਏ ਵੀਲ ਤੇ ਟਾਇਰ ਆਪਾਂ ਇਹਦੇ ਵਿੱਚ ਪਾਏ ਨੇ, ਦਸ ਹਜ਼ਾਰ ਦੇ ਤਾਂ ਟੋਟਲ ਇਹੀ ਹੋ ਜਾਂਦੇ ਨੇ, ਤੇ ਬਾਕੀ ਸਾਰਾ ਸਮਾਨ ਬਾਕੀ ਪਿਆ ਹੀ ਹੁੰਦਾ। ਚਾਲੀ ਪੰਤਾਲੀ ਹਜ਼ਾਰ ਰੁਪਇਆ ਆਰਾਮ ਨਾਲ ਹੀ ਲੱਗ ਜਾਂਦਾ। ਜਿਹੜਾ ਵੀ ਵੀਰ ਮੋਟਰਸਾਈਕਲ ਇਸ ਤਰ੍ਹਾਂ ਤਿਆਰ ਕਰਾਉਂਦਾ, ਚਾਲੀ ਪੰਤਾਲੀ ਹਜ਼ਾਰ ਰੁਪਇਆ ਆਰਾਮ ਨਾਲ ਲੱਗ ਜਾਂਦਾ ਬਈ। ਕੱਲੀ ਕੱਲੀ ਚੀਜ਼ ਤੁਹਾਨੂੰ ਜੈਨੂਅਨ ਮਿਲੂਗੀ, ਸਾਊਂਡ ਵਗੈਰਾ ਸਾਰਾ ਓਕੇ ਮਿਲੂਗਾ। ਸਿਲੰਡਰ ਕਿੱਟ ਆ ਜਿਹੜੀ ਇਹਦੇ ਵਿੱਚ ਨਵੀਂ ਪਾਈ ਹੈ ਜ਼ੀਰੋ ਨੰਬਰ ਤੇ, ਠੀਕ ਹੈ ਜੀ। ਟੋਟਲ ਖਰਚਾ ਤੁਹਾਨੂੰ ਆਪਾਂ ਦੱਸਾਂਗੇ ਦੂਸਰੀ ਵੀਡੀਓ ਦੇ ਵਿੱਚ। ਤੇ ਟਾਈਮ ਇਹਦੇ ਉੱਪਰ ਲੱਗ ਜਾਂਦਾ ਸਾਡੇ ਲਵੇ ਮਹੀਨੇ ਤੋਂ ਡੇਢ ਮਹੀਨੇ ਤੱਕ, ਇੱਕ ਮਹੀਨੇ ਤੋਂ ਡੇਢ ਮਹੀਨੇ ਤੱਕ ਆਪਣੇ ਲਵੇ ਟਾਈਮ ਲੱਗ ਜਾਂਦਾ। ਬਾਈ ਜਿਵੇਂ ਕਿ ਕਮੈਂਟਾਂ ਦੇ ਵਿੱਚ ਪੁੱਛ ਰਿਹਾ ਸੀ ਵੀ ਕਿੰਨਾ ਟਾਈਮ ਲੱਗ ਜਾਂਦਾ, ਤੇ ਮਹੀਨੇ ਤੋਂ ਡੇਢ ਮਹੀਨਾ ਲੱਗ ਜਾਂਦਾ ਵੀਰ ਜੀ। ਤੇ ਜਿਹੜੇ ਵੀਰ ਨੇ ਤਿਆਰ ਕਰਵਾਉਣਾ, ਇਹਦੇ ਵਿੱਚ ਜਿਹੜੇ ਟਾਇਰ ਆ ਉਹ ਵੀ ਆਪਾਂ ਟਿਊਬਲੈਸ ਪਾਇਆ ਆ। ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਟਾਇਰ ਵੀ ਬੜਾ ਘੈਂਟ ਹੈ, ਚੌੜੀ ਗੁੱਡੀ 'ਚ ਹੈ। ਲੈ ਕਰੋ ਚੈੱਕ, ਚੌੜਾ ਟਾਇਰ ਪਾਇਆ ਇਹਦੇ ਵਿੱਚ ਆਪਾਂ ਨੇ, ਦੇਖ ਸਕਦੇ ਹੋ ਟਾਇਰ ਦੀ ਲੁੱਕ ਬੜੀ ਘੈਂਟ ਹੈ। ਆਹ ਜਿਹੜੇ ਚੀਜ਼ ਲਾਈ ਹੈ ਅਸੀਂ ਵੈਸੇ ਸ਼ੌਂਕ ਨੂੰ ਲਾ ਦਿੰਦੇ ਹਾਂ, ਭਾਵੇਂ ਸਾਨੂੰ ਕੋਈ ਕਹੇ ਭਾਵੇਂ ਨਾ ਕਹੇ, ਸਾਨੂੰ ਥੋੜ੍ਹਾ ਜਿਹਾ ਸ਼ੌਂਕ ਹੈ ਇਹਨਾਂ ਗੱਡੀਆਂ ਨੂੰ ਹਾਰ ਸ਼ਿੰਗਾਰ ਬਣਾ ਕੇ ਤਿਆਰ ਕਰਨ ਦਾ। ਲੈ ਕਰੋ ਚੈੱਕ ਤੇ ਦਿਓ ਰਿਪੋਰਟ। ਲੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿੰਨੇ ਵੀ ਜੁੜੇ ਨੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਮਿਲਦੇ ਹਾਂ ਨੈਕਸਟ।